ਜੈਕਾਰਾ ਏ ਮਾਤਾ ਨੈਣਾ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਮਾਤਾ ਨੈਣਾ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਮਾਤਾ ਨੈਣਾ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਏ ਸੁਨਹਿਰੀ ਨੇਤਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਸੁਨਹਿਰੀ ਨੇਤਰ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਮਾਤਾ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਸਮਾਣਾ ਦੇ ਵਿੱਚ?
ਜੈ ਮਾਤਾ ਦੀ। ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ, ਕੱਲ੍ਹ 16 ਤਰੀਕ ਦਿਨ ਸ਼ੁੱਕਰਵਾਰ ਮਾਤਾ ਜੀ ਦਾ ਪ੍ਰਗਟ ਦਿਵਸ ਨੈਣਾ ਦੇਵੀ ਪੈਦਲ ਯਾਤਰਾ ਦਲ ਵੱਲੋਂ ਮਨਾਇਆ ਜਾ ਰਿਹਾ ਹੈ। ਸਾਰੇ ਭਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੜ੍ਹੀ ਚੌਲਾਂ ਦੇ ਤੇ ਨਾਲ ਜਲੇਬੀ ਦਾ ਲੰਗਰ ਚੱਲੂਗਾ ਡੋਗਰ ਬਾਜ਼ਾਰ ਦੇ ਵਿੱਚ। ਜ਼ਰੂਰ ਤੋਂ ਜ਼ਰੂਰ ਪਹੁੰਚੋ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੈ ਮਾਤਾ ਦੀ।
ਜੈ ਮਾਤਾ ਦੀ।
ਚਲੋ ਪ੍ਰਧਾਨ ਜੀ, ਹੁਣ ਤੁਸੀਂ।
ਜੈ ਮਾਤਾ ਦੀ। ਸਾਰੇ ਸ਼ਹਿਰ ਸਮਾਣਾ ਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੈਣਾ ਦੇਵੀ ਮਾਤਾ ਜੀ ਦਾ ਪ੍ਰਗਟ ਦਿਵਸ 16 ਤਰੀਕ ਨੂੰ ਕੱਲ੍ਹ 11 ਵਜੇ ਕੜ੍ਹੀ ਚਾਵਲ ਦਾ ਅਟੂਟ ਲੰਗਰ ਤੇ ਨਾਲ ਜਲੇਬੀ ਦਾ ਭੰਡਾਰਾ ਚਲਾਇਆ ਜਾ ਰਿਹਾ ਡੋਗਰ ਬਾਜ਼ਾਰ ਦੇ ਵਿੱਚ। ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਪ੍ਰਸ਼ਾਦ ਗ੍ਰਹਿਣ ਕਰੋ ਤੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ। ਨੈਣਾ ਦੇਵੀ ਪੈਦਲ ਯਾਤਰਾ ਦਲ ਵੱਲੋਂ ਇਹ ਲੰਗਰ ਲਗਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ ਦੀ। ਉਹ ਤੁਸੀਂ ਇਹ ਬਹੁਤ ਵਧੀਆ।
ਜੈਕਾਰਾ ਮਾਤਾ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਾਤਾ ਸ਼੍ਰੀ ਨੈਣਾ ਦੇਵੀ ਜੀ, ਮਾਤਾ ਸ਼੍ਰੀ ਨੈਣਾ ਦੇਵੀ ਜੀ ਦਾ ਪ੍ਰਗਟ ਦਿਵਸ ਜੋ ਕਿ 16 ਜਨਵਰੀ ਨੂੰ, 16 ਜਨਵਰੀ ਨੂੰ ਮਨਾਇਆ ਜਾ ਰਿਹਾ ਹੈ, ਜਿਸ ਦੇ ਉਪਲਕਸ਼ ਦੇ ਵਿੱਚ ਸਮਾਣਾ ਤੋਂ ਨੈਣਾ ਦੇਵੀ ਪੈਦਲ ਯਾਤਰਾ ਦਲ, ਜੋ ਕਿ ਸਾਡੇ ਸਾਰੇ ਹੀ ਮੈਂਬਰ ਇਸ ਸੇਵਾ ਦਲ ਦੇ ਮੇਰੇ ਨਾਲ ਖੜੇ ਨੇ, ਉਹਨਾਂ ਵੱਲੋਂ ਹਰ ਸਾਲ ਮਾਤਾ ਦਾ ਜੋ ਇਹ ਪ੍ਰਗਟ ਦਿਵਸ ਹੈ, ਉਹ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਪਹਿਲਾਂ ਇਹ ਪ੍ਰਗਟ ਦਿਵਸ ਹੈ ਜੋ ਪਿੰਗਲਾ ਆਸ਼ਰਮ ਵਿਖੇ ਵੀ ਮਨਾਇਆ ਜਾਂਦਾ ਸੀ ਤੇ ਪੰਚਮੁਖੀ ਮੰਦਿਰ ਦੇ ਵਿੱਚ ਵੀ ਮਨਾਇਆ ਜਾਂਦਾ ਸੀ। ਤੇ ਇਸ ਦੇ ਨਾਲ ਹੀ ਹੁਣ ਲੰਗਰ ਦੀ ਵਿਵਸਥਾ, ਜੋ ਕਿ ਪਿਛਲੇ 2-3 ਸਾਲ ਤੋਂ ਮਾਤਾ ਦਾ ਲੰਗਰ ਪ੍ਰਸ਼ਾਦ ਲਗਾਇਆ ਜਾਂਦਾ ਹੈ, ਤੇ ਇਸ ਵਾਰੀ ਸਾਰੇ ਜਿੰਨੇ ਵੀ ਮਾਤਾ ਦੇ ਭਗਤ ਨੇ, ਇਹਨਾਂ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਸਮਾਣਾ ਦੇ ਮੇਨ ਬਾਜ਼ਾਰ ਜੋ ਹੈ ਡੋਗਰ ਬਾਜ਼ਾਰ, ਗਾਂਧੀ ਗਰਾਊਂਡ ਦੇ ਨਾਲ ਡੋਗਰ ਬਾਜ਼ਾਰ ਦੇ ਵਿੱਚ ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਕੜ੍ਹੀ ਚਾਵਲ ਦਾ ਅਟੂਟ ਭੰਡਾਰਾ 16 ਤਰੀਕ ਨੂੰ, 16 ਜਨਵਰੀ ਸਵੇਰੇ 11 ਵਜੇ ਤੋਂ, ਸਵੇਰੇ 11 ਵਜੇ ਤੋਂ ਕੜ੍ਹੀ ਚਾਵਲ ਦਾ ਭੰਡਾਰਾ ਪ੍ਰਸ਼ਾਦ ਮਾਤਾ ਦਾ ਲਗਾਇਆ ਜਾਏਗਾ। ਇਸ ਦੇ ਨਾਲ ਹੀ ਜਲੇਬੀਆਂ ਦਾ ਵੀ ਲੰਗਰ ਪ੍ਰਸ਼ਾਦ ਦੇ ਰੂਪ ਦੇ ਵਿੱਚ ਵਿਤਰਿਤ ਕੀਤਾ ਜਾਏਗਾ। ਸਾਰੇ ਸਮਾਣਾ ਵਾਸੀਆਂ ਨੂੰ ਨੈਣਾ ਦੇਵੀ ਪੈਦਲ ਯਾਤਰਾ ਦਲ ਸਮਾਣਾ ਵੱਲੋਂ ਬੇਨਤੀ ਹੈ ਕਿ ਇਸ ਅਵਸਰ ਦੇ ਉੱਤੇ ਪਹੁੰਚ ਕੇ ਮਾਤਾ ਨੈਣਾ ਦੇਵੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਲੰਗਰ ਪ੍ਰਸ਼ਾਦ ਲਵੋ ਤੇ ਮਾਤਾ ਦਾ ਆਸ਼ੀਰਵਾਦ ਲੈ ਕੇ ਮਾਤਾ ਦੇ ਪ੍ਰਗਟ ਦਿਵਸ ਦੇ ਵਿੱਚ ਆਈਓ, ਆਓ ਸਾਰੇ ਜਣੇ ਤੇ ਖੁਸ਼ੀ ਮਨਾਈਏ। ਜੈਕਾਰਾ ਮਾਤਾ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਨੈਣਾ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
16 ਜਨਵਰੀ, ਗਾਂਧੀ ਗਰਾਊਂਡ ਸਮਾਣਾ, ਡੋਗਰ ਬਾਜ਼ਾਰ, ਡੋਗਰ ਬਾਜ਼ਾਰ ਦੇ ਵਿੱਚ ਤਿਆਰੀਆਂ ਜੋ ਚੱਲ ਰਹੀਆਂ ਨੇ, ਟੈਂਟ ਲੱਗ ਰਹੇ ਨੇ, ਹਲਵਾਈ ਲੱਗੇ ਹੋਏ ਨੇ।
ਦਿਨ
ਮਾਤਾ ਦਾ ਲੰਗਰ ਪ੍ਰਸ਼ਾਦ ਭੰਡਾਰਾ ਸਭ ਨੇ ਜ਼ਰੂਰ ਲੈ ਕੇ ਜਾਣਾ ਹੈ। ਜੈ ਮਾਤਾ ਦੀ, ਜੈ ਮਾਤਾ ਨੈਣਾ ਦੇਵੀ।
ਬੋਲ।